ਸੋ ਦੱਸਦੇ ਕਿ ਖੰਨਾ ਪੁਲਿਸ ਦੇ ਵੱਲੋਂ ਦੋ ਵੱਡੇ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਕੁੱਲ 5 ਚੋਰਾਂ ਨੂੰ ਕਾਬੂ ਕੀਤਾ ਗਿਆ ਹੈ। ਇਹ ਚੋਰ ਘਰਾਂ ਅਤੇ ਟੂ ਵੀਲਰਾਂ ਦੀ ਚੋਰੀ ਕਰਦੇ ਸਨ। ਜੀ ਹਾਂ, ਦੋ ਗਿਰੋਹ ਦੇ ਚੋਰ ਘਰਾਂ ਦੇ ਵਿੱਚ ਟੂ ਵੀਲਰਾਂ ਅਤੇ ਘਰਾਂ ਦੇ ਵਿੱਚ ਵੜ ਕੇ ਉਹਨਾਂ ਦੇ ਸਮਾਨ ਦੀ ਚੋਰੀ ਕਰ ਜਾਂਦੇ ਸਨ। ਦੱਸਦੀਏ ਕਿ ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਪਹਿਲੇ ਮਾਮਲੇ 'ਚ ਪੁਲਿਸ ਨੇ ਦੋ ਚੋਰਾਂ ਨੂੰ ਕਾਬੂ ਕੀਤਾ ਹੈ, ਚੋਰੀ ਦੇ 4 ਮੋਟਰਸਾਈਕਲ ਬਰਾਮਦ ਕੀਤੇ ਨੇ, ਜਦਕਿ ਦੂਸਰੇ ਮਾਮਲੇ ਦੇ ਵਿੱਚ 3 ਚੋਰਾਂ ਨੂੰ ਫੜਿਆ, ਜੋ ਕਿ ਬੰਦ ਪਏ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਸਨ ਤੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਡੀਐਸਪੀ ਨੇ ਇਹ ਵੀ ਦੱਸਿਆ ਕਿ ਵਾਹਨ ਚੋਰ ਗਿਰੋਹ ਦੇ ਮੈਂਬਰ ਬੜੇ ਸ਼ਾਤਰ ਨੇ, ਜੋ ਵੱਡੇ ਸ਼ੋਰੂਮ ਦੇ ਬਾਹਰ ਖੜੇ ਮੋਟਰਸਾਈਕਲਾਂ ਨੂੰ ਬੜੇ ਆਰਾਮ ਦੇ ਨਾਲ ਚੋਰੀ ਕਰ ਲੈਂਦੇ ਸਨ, ਜਦਕਿ ਦੂਜੇ ਗਿਰੋਹ ਦੇ ਮੈਂਬਰ ਬੰਦ ਪਏ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਸਨ। ਪਹਿਲੇ ਰੇਕੀ ਕੀਤੀ ਜਾਂਦੀ ਸੀ, ਫਿਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਸੀ। ਪੁਲਿਸ ਫਿਲਹਾਲ ਪੁੱਛ ਪੜਤਾਲ ਵੀ ਕਰ ਰਹੀ ਹੈ। Ludhiana Live ਦੇ ਲਈ ਬਿਊਰੋ ਰਿਪੋਰਟ।
ਸਰ, ਕੀ ਮੋਟਿਵ ਹੈ ਦੀ ਪ੍ਰੈਸ ਕਾਨਫਰੰਸ?
ਇਹ ਅੱਜ ਦੀ ਪ੍ਰੈਸ ਕਾਨਫਰੰਸ 'ਚ ਆਪਾਂ ਇਕੱਠੇ ਹੋਏ ਹਾਂ ਤੁਹਾਨੂੰ ਦੱਸਣ ਲਈ ਵੀ ਖੰਨਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋ FIRਾਂ ਦਰਜ ਕੀਤੀਆਂ ਤੇ ਇਹਦੇ 'ਚ ਘਰਾਂ 'ਚ ਚੋਰੀ ਕਰਨ ਵਾਲੇ ਤੇ ਟੂ ਵੀਲਰ ਚੋਰੀ ਕਰਨ ਵਾਲੇ ਕੁੱਲ 5 ਦੋਸ਼ੀ ਗ੍ਰਿਫਤਾਰ ਕੀਤੇ ਆ। ਇਹਦੇ 'ਚ FIR number 27 ਹੈ ਇੱਕ, 17/2 ਨੂੰ ਦਰਜ ਹੋਈ ਸੀ ਇਹ, ਅੰਡਰ ਸੈਕਸ਼ਨ 303(2) ਤੇ 317(2) BNS ਥਾਣਾ ਸਿਟੀ 2 'ਚ। ਇਹਦੇ 'ਚ ਕੁੱਲ 4 ਮੋਟਰਸਾਈਕਲ ਬਰਾਮਦ ਹੋਏ ਆ। ਇਹਦੇ ਸ਼ੁਰੂ ਇਹ ਹੋਇਆ ਸੀਗਾ ਵੀ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਆਪਣਾ ਮਾਲ ਦੇ ਸਾਹਮਣੇ ਗੋਬਿੰਦਗੜ੍ਹ ਰੋਡ 'ਤੇ, ਅਤੇ ਉਹਦੇ 'ਚ ਪਹਿਲਾ ਚੋਰ ਫੜ ਕੇ ਅੱਗੇ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਾਂ ਪੂਰਾ ਗੈਂਗ ਨਿਕਲਿਆ। ਉਹਨਾਂ ਤੋਂ ਹੁਣ ਤੱਕ 4 ਮੋਟਰਸਾਈਕਲ ਬਰਾਮਦ ਹੋ ਚੁੱਕੇ ਆ ਅਤੇ ਦੋ ਦੋਸ਼ੀ ਇਹਦੇ 'ਚ ਕਰਨ ਪੁੱਤਰ ਹਰਨੇਕ ਸਿੰਘ ਅਤੇ ਹਰਵਿੰਦਰ ਸਿੰਘ ਪੁੱਤਰ ਜੰਗ ਸਿੰਘ ਗ੍ਰਿਫਤਾਰ ਹੋ ਚੁੱਕੇ ਆ ਅਤੇ ਇਹਨਾਂ ਤੋਂ 4 ਮੋਟਰਸਾਈਕਲ ਬਰਾਮਦ ਹੋ ਚੁੱਕੇ ਆ, ਜਿਨ੍ਹਾਂ 'ਚੋਂ ਇੱਕ ਪਹਿਲਾਂ ਥਾਣਾ ਸਿਟੀ 1 ਦੀ ਏਰੀਆ 'ਚ ਚੋਰੀ ਹੋਇਆ ਸੀ। ਅਤੇ ਦੂਜੀ FIR ਹੈਗੀ ਜੀ FIR number 29 dated 19/2, ਇਹ ਅੰਡਰ ਸੈਕਸ਼ਨ 331(3) ਅਤੇ 305 BNS ਥਾਣਾ ਸਿਟੀ 2 'ਚ ਹੀ ਦਿੱਤੀ ਹੈ। ਇਹਦੇ 'ਚ ਥਾਣਾ ਸਿਟੀ 2 ਦੀ ਟੀਮ ਨੇ ਕਾਰਵਾਈ ਕਰਦੇ ਹੋਏ ਹੁਣ ਤੱਕ 3 ਦੋਸ਼ੀ ਗ੍ਰਿਫਤਾਰ ਕੀਤੇ ਹੈ ਅਤੇ ਇਹਨਾਂ ਨੇ ਇੱਕ ਖਾਲੀ ਪਏ ਘਰ 'ਚ ਚੋਰੀ ਕੀਤੀ ਸੀ, ਜਿਹਦੇ 'ਚ ਘਰੇਲੂ ਸਮਾਨ, ਟੂਟੀਆਂ, ਭਾਂਡੇ ਅਤੇ ਹੋਰ ਸਮਾਨ ਸੀਗਾ ਜਿਹੜਾ ਉਹ ਬਰਾਮਦ ਕੀਤਾ।
ਕਰਦੇ ਕੀ ਸੀ ਇਹ ਚੋਰੀਆਂ ਤੋਂ ਇਲਾਵਾ?
ਕੋਈ ਨਸ਼ਾ ਨੁਸ਼ਾ ਕਰਨ ਦੇ ਆਦੀ ਨਹੀਂ ਹੈਗਾ?
ਇਹ ਹਜੇ ਇਹਨਾਂ ਦੀ ਜੀ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਨਸ਼ਾ ਕਰਨ ਦੇ ਆਦੀ ਹੋਏ ਤਾਂ ਉਹੋ ਜਿਹੀ ਇਹਨਾਂ 'ਤੇ ਕਾਰਵਾਈ ਕੀਤੀ ਜਾਊਗੀ।
ਜਿਹੜੇ ਬਾਈਕ ਚੋਰ ਫੜੇ ਆ ਸਰ, ਉਹਦੇ ਵਿੱਚ ਜਿਹੜੇ ਬਾਈਕ ਅੱਗੇ ਵਗੈਰਾ ਕਿਤੇ ਸੇਲ ਵਗੈਰਾ ਜਿਹੜੀ ਕਰਦੇ ਸੀ ਜਿਹਨਾਂ?
ਹਜੇ ਇਹਨਾਂ ਨੇ ਇਹ ਅੱਗੇ ਡਿਸਪੋਜ਼ ਕਰਨੇ ਸੀ, ਉਹਦੇ 'ਤੇ ਵੀ ਸਾਡਾ ਕੰਮ ਚੱਲ ਰਿਹਾ ਵੀ ਜੇ ਇਹਨਾਂ ਨੇ ਕੋਈ ਅੱਗੇ ਪਹਿਲਾਂ ਹੋਰ ਮੋਟਰਸਾਈਕਲ ਚੋਰੀ ਕਰਕੇ ਵੇਚੇ ਹੋਏ ਤਾਂ ਹੋਰ ਬੰਦੇ ਵੀ ਇਹਦੇ 'ਚ ਨੋਮੀਨੇਟ ਕੀਤੇ ਨੇ।
ਇਹਨੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈਗਾ?
ਹਾਂਜੀ, ਪਹਿਲਾਂ ਤਾਂ ਇੱਕ ਉਹ 17 ਨੰਬਰ FIR ਜਿਵੇਂ ਤੁਹਾਨੂੰ ਦੱਸੀ ਹੈ ਸਿਟੀ 1 'ਚ ਹੀ ਦਰਜ ਹੈ, ਉਹ ਵੀ ਹੈਗੀ ਅਤੇ ਹੋਰ ਜਿਵੇਂ ਜਿਵੇਂ ਤੱਥ ਸਾਹਮਣੇ ਆਉਣਗੇ ਤੁਹਾਡੇ ਧਿਆਨ 'ਚ ਲਿਆਂਦਾ ਜਾਊਗਾ।
ਤੇ ਸਰ, ਜਿਹਦੇ 'ਚ ਇੱਕ ਆਰੋਪੀ ਇਹ 'ਚ ਫਰਾਰ ਹੈਗਾ ਤੇ ਉਹ 'ਤੇ ਵੀ ਹੈਗਾ ਜੀ ਮੋਟਰਸਾਈਕਲ ਚੋਰ ਦੇ ਵਿੱਚ?
ਹਾਂਜੀ, ਉਹਦਾ ਨਾਂ ਹਜੇ ਮੈਂ ਨਹੀਂ ਦੱਸੂੰਗਾ ਵੀ ਇੱਕ ਦੋਸ਼ੀ ਉਹਦੇ 'ਚ ਰਹਿੰਦਾ ਫੜਨ ਵਾਲਾ, ਉਹਨੂੰ ਫੜ ਕੇ ਤੁਹਾਨੂੰ ਦੱਸਿਆ ਜਾਊਗਾ।
ਤਾਂ ਸਰ, ਇਹ ਨਸ਼ਾ ਕਰਨ ਦੇ ਆਦੀ ਨੇ, ਇਸੇ ਕਰਕੇ ਕਰਦੇ ਸੀ ਕੰਮ ਜਾਂ ਕੋਈ ਹੋਰ ਵਜ੍ਹਾ?
ਮੁੱਢਲੀ ਤਫਤੀਸ਼ 'ਚ ਤਾਂ ਇੱਦਾਂ ਹੀ ਲੱਗਦਾ ਵੀ ਐਡਿਕਟ ਹੈਗੇ ਨੇ, ਤੇ ਇਹਨਾਂ ਦਾ ਮੈਡੀਕਲ ਵਗੈਰਾ ਕਰਵਾ ਕੇ ਡੋਪ ਟੈਸਟ ਵੀ ਕਰਵਾਇਆ ਜਾਊਗਾ।
ਤੇ ਜਿੱਦਾਂ ਕਿ ਇਹ ਖਾਲੀ ਪਏ ਘਰ ਦੇ ਵਿੱਚ ਚੋਰ ਕਰਨ ਵੜੇ ਸੀ, ਚੋਰ ਤੋਂ ਸਮਾਨ ਕਾਫੀ ਚੋਰੀ ਕੀਤਾ ਜੀ, ਕਈ ਘਰ ਖਾਲੀ ਵੀ ਨੇ, ਤੇ ਇਹੋ ਜਿਹੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਘਰ ਖਾਲੀ ਛੱਡਦੇ?
ਹਾਂਜੀ ਹਾਂਜੀ। ਮੈਂ ਦੇਖੋ ਤੁਹਾਡੇ ਥਰੂ ਇਹ ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ ਵੀ ਆਪਦੇ ਘਰ ਨੂੰ ਜੇ ਤੁਸੀਂ ਖਾਲੀ ਕਰਦੇ ਵੀ ਹੋ, ਜਿਵੇਂ ਮੀਆਂ ਬੀਵੀ ਨੌਕਰੀ ਕਰਦੇ ਆ, ਉਹ ਜਾਂਦੇ ਆ ਜਾਂ ਛੁੱਟੀਆਂ 'ਚ ਕਿਤੇ ਜਾਂਦੇ ਆ, ਤਾਂ ਘਰ ਨੂੰ ਇਸ ਤਰੀਕੇ ਨਾਲ ਨਾ ਛੱਡੋ ਜਿਵੇਂ ਆਪਾਂ ਅਖਬਾਰ ਵਾਲੇ ਨੂੰ ਕਹਿ ਕੇ ਨਹੀਂ ਜਾਂਦੇ ਵੀ ਅਖਬਾਰ ਬੰਦ ਕਰ ਦਿਓ, ਉੱਥੇ ਅਖਬਾਰ ਪਏ ਹੁੰਦੇ ਆ ਜਾਂ ਤਾਲਾ ਬਾਹਰ ਲੱਗਿਆ ਹੁੰਦਾ। ਇਹਨਾਂ ਚੀਜ਼ਾਂ ਨਾਲ ਜਿਹੜਾ ਕੋਈ ਲੰਘਦਾ ਟੱਪਦਾ ਰੇਕੀ ਕਰਦਾ, ਉਹਨੂੰ ਪਤਾ ਲੱਗਦਾ ਵੀ ਆਹ ਘਰ ਕਿੰਨੇ ਦਿਨਾਂ ਤੋਂ ਖਾਲੀ ਹੈ ਅਤੇ ਉਹਨੂੰ ਟਾਰਗੇਟ ਕਰਦੇ ਆ। ਇਹੋ ਜਿਹੀਆਂ ਨਿਸ਼ਾਨੀਆਂ ਨਾ ਛੱਡੀਆਂ ਜਾਣ।
Thank you.